ਕਿਉਂ ਕਰਦੇ ਪਏ? ਕਿਉਂਕਿ ਉਹਨਾਂ ਦੀ ਘਰ ਦੀ ਮਜਬੂਰੀ ਆ। ਜੇ ਤੁਸੀਂ ਇਸ ਲੈਵਲ ਤੇ ਪਹੁੰਚ ਗਏ ਨਾ, ਜਿੰਨੇ ਸਰਕਾਰੀ ਅਫਸਰ ਬਣੇ ਆ ਜਾਂ ਵਧੀਆ ਵਧੀਆ ਪੋਸਟਾਂ ਤੇ ਪਹੁੰਚੇ ਆ, ਉਹ ਸਰਕਾਰੀ ਸਕੂਲਾਂ ਦੇ ਵਿੱਚੋਂ ਗਏ ਆ। ਆਪਾਂ ਇਹ ਮਤ ਸੋਚੀਏ ਕਿ ਜਿਹੜੇ ਵੱਡੇ ਵੱਡੇ ਸਕੂਲ ਨੇ, ਪ੍ਰਾਈਵੇਟ ਸਕੂਲ ਨੇ, ਉਹਨਾਂ ਵਿੱਚ ਪੜ੍ਹਾਈ ਜ਼ਿਆਦਾ ਹੁੰਦੀ ਹੈ। ਪੜ੍ਹਾਈ ਜੋ ਤੁਹਾਡਾ ਗਿਆਨ ਆ, ਜੋ ਤੁਹਾਡੀ ਖਮਤਾ ਵਾ, ਜੋ ਤੁਸੀਂ ਸੁਣਨ ਦੇ ਚਾਹਵਾਨ ਹੋ, ਜੋ ਤੁਹਾਨੂੰ ਅੱਛਾ ਲੱਗ ਰਿਹਾ। ਆਹ ਵੇਖੋ, ਤੁਸੀਂ ਹੁਣ ਸਾਇਲੈਂਟ ਹੋ ਗਏ ਨਾ, ਹੁਣ ਤੁਸੀਂ ਮੇਰੀ ਗੱਲਾਂ ਧਿਆਨ ਨਾਲ ਸੁਣਦੇ ਪਏ ਹੋ, ਕਿਉਂਕਿ ਤੁਹਾਨੂੰ ਇਹ ਚੀਜ਼ਾਂ ਚੰਗੀਆਂ ਲੱਗਦੀਆਂ ਪਈਆਂ। ਤੇ ਮੈਂ ਉਹ ਚੀਜ਼ਾਂ ਜਿਹੜੀਆਂ ਵਾ, ਉਹ ਤੁਹਾਡੇ ਅੰਦਰ ਹੈਗੀਆਂ ਮੌਜੂਦ ਪਹਿਲਾਂ ਹੀ। ਜਿਹੜੀ ਆਈਲੈਟਸ ਜਿਹੜਾ ਸੈਂਟਰ ਜਾਂਦੇ ਆ ਆਪਾਂ, ਉੱਥੇ ਕਿਉਂ ਜਾਂਦੇ ਆ? ਕਿ ਸਾਡੇ ਅੰਦਰ ਜਿਹੜੀ ਅਲਫਾਜ਼ ਹੁੰਦੇ, ਜਿਹੜੇ ਪੜ੍ਹਿਆ ਲਿਖਿਆ ਹੁੰਦਾ ਨਾ, ਉਹ ਜਿਹੜੇ ਅਲਫਾਜ਼ ਹੁੰਦੇ ਆ, ਉਹਨਾਂ ਨੂੰ ਪਾਲਿਸ਼ ਕਰਕੇ ਬਾਹਰ ਕੱਢ ਦਿੰਦੇ ਆ, ਨਾ ਕਿ ਕੋਈ ਇਹੋ ਜਿਹੀ ਚੀਜ਼ ਦਿੰਦੇ ਤੁਹਾਡੇ ਅੰਦਰੋਂ ਕੋਈ ਦੂਜੀ ਚੀਜ਼ ਕੱਢਦੇ। ਤੁਹਾਡੀ ਕੀਤੀ ਹੋਈ ਪੜ੍ਹਾਈ ਖੁਦ ਦੀ ਜਿਹੜੀ ਆ, ਉਹਨਾਂ ਨੂੰ ਟੈਲੈਂਟ ਦਾ ਪਤਾ ਹੁੰਦਾ ਕਿ ਇਹ ਬੱਚੇ ਨੂੰ ਕਿਸ ਤਰ੍ਹਾਂ ਆਪਾਂ ਬੁਲਾਉਣਾ ਵਾ। ਉਹਦੇ ਵਿੱਚ A, B, C, D grade ਬਣਾਉਂਦੇ ਆ ਵੀ ਆਹ ਬੱਚਾ ਜਿਹੜਾ ਇਹ ਬੜਾ ਇੰਟੈਲੀਜੈਂਟ ਹੈ, ਇਹਨੂੰ A grade 'ਚ ਪਾ ਦਿਓ, ਆਹ ਬੱਚਾ ਜਿਹੜਾ ਇਹਨੂੰ B grade 'ਚ ਪਾ ਦਿਓ। ਜਿਸ ਤਰ੍ਹਾਂ ਜਿਸ ਤਰ੍ਹਾਂ ਉਹਦੀ ਖਮਤਾ ਬੋਲਣ ਦੀ ਹੋਏਗੀ, ਜਿਸ ਤਰ੍ਹਾਂ ਜਿਸ ਤਰ੍ਹਾਂ ਬੋਲਣ ਦਾ ਫਲੋ ਹੋਏਗਾ, ਉਹਨੂੰ ਉਸੇ ਤਰ੍ਹਾਂ ਗ੍ਰੇਡ ਦਿੱਤਾ ਜਾਂਦਾ। ਤੇ ਉਹ ਗ੍ਰੇਡ ਹੁੰਦਾ ਸਾਰਿਆਂ ਵਿੱਚ ਹੀ ਆ। ਲੇਕਿਨ ਅਸੀਂ ਨਾ, ਅਸੀਂ ਕਹਿੰਦੇ ਕਿ ਨਹੀਂ, ਮੈਂ ਅੱਗੇ ਖੜ੍ਹਾ ਹੋਇਆ ਜਾਂ ਮੈਂ ਕਿਸੇ ਨੂੰ ਕੁਐਸਚਨ ਪੁੱਛਾਂ ਤੇ ਪਤਾ ਨਹੀਂ ਮੈਨੂੰ ਟੀਚਰ ਕੀ ਕਹਿਣਗੇ, ਮੈਨੂੰ ਨਾਲ ਦੀਆਂ ਸਹੇਲੀਆਂ ਕੀ